ਬੀਤੇ ਦਿਨ ਸ਼ਿਕਾਗੋ ਦੀ ਇੱਕ ਅਦਾਲਤ ਨੇ 31 ਸਾਲਾ ਭਾਰਤੀ ਮੂਲ ਦੇ ਇੱਕ ਵਿਅਕਤੀ ਰਿਸ਼ੀ ਪਟੇਲ ਨੂੰ 1 ਬਿਲੀਅਨ ਡਾਲਰ ਦੀ ਧੋਖਾਧੜੀ ਕਰਨ ਦੇ ਦੋਸ਼ ਹੇਠ 7.5 ਸਾਲ ਦੀ ਜਿਹੜੀ ਸਜ਼ਾ ਸੁਣਾਈ ਹੈ। rishi shah ਜੋ ਕਦੇ ਅਮਰੀਕਾ ਦੇ ਸੂਬੇ ਸ਼ਿਕਾਗੋ ਦੇ ਸਭ ਤੋਂ ਅਮੀਰ ਭਾਰਤੀਆਂ ਵਿੱਚੋਂ ਗਿਣਿਆ ਜਾਂਦਾ ਸੀ। ਆਊਟਕਮ ਹੈਲਥ ਨਾਮੀ ਦੇ 38 ਸਾਲਾ CEO rishi shah ਨੂੰ ਪਿਛਲੇ ਸਾਲ ਦੋਸ਼ੀ ਜਿਹੜਾ ਉਹ ਠਹਿਰਾਇਆ ਗਿਆ ਸੀ ਤੇ ਇਸ ਦੇ ਨਾਲ ਹੀ ਫਰਮ ਦੀ ਸਾਬਕਾ ਪ੍ਰਧਾਨ ਸ਼ਾਰਦਾ ਅਗਰਵਾਲ ਨੇ ਕੰਪਨੀ ਦੇ ਮੁੱਖ ਵਿੱਤੀ ਅਧਿਕਾਰੀ ਬ੍ਰੈਡ ਪਰਡੀ ਨੂੰ ਵੀ ਧੋਖੇਧੜੀ ਦੇ ਦੋਸ਼ਾਂ ਦੇ ਹੇਠ ਅਦਾਲਤ ਦੇ ਵਿੱਚ ਜਿਹੜਾ ਉਹਨਾਂ ਨੇ ਦੋਸ਼ੀ ਠਹਿਰਾਇਆ ਤੇ ਇਹਨਾਂ ਨੂੰ ਸਜ਼ਾ ਜਿਹੜੀ ਹੋਣੀ ਆ ਉਹ ਤੈਅ ਹੈ ਤੇ ਉਹਨਾਂ ਨੂੰ ਜੁਲਾਈ ਦੇ ਪਹਿਲੇ ਹਫ਼ਤੇ ਸਜ਼ਾ ਸੁਣਾਏ ਜਾਣ ਦੀ ਜਿਹੜੀ ਸੰਭਾਵਨਾ ਹੈ। ਫੋਰਬਸ ਦੀ ਅਮਰੀਕੀ ਅਰਬਪਤੀਆਂ ਦੀ ਸੂਚੀ ਵਿੱਚ rishi shah 400ਵੇਂ ਸਥਾਨ ਤੇ ਸੀ। ਉਸ ਕੋਲ ਇੱਕ ਨਿੱਜੀ ਜਹਾਜ਼ ਅਤੇ ਉਹ ਜਿਸ ਘਰ ਵਿੱਚ ਰਹਿੰਦੇ ਸਨ ਉਸ ਦੀ ਕੀਮਤ 80 ਲੱਖ ਡਾਲਰ ਮੰਨੀ ਜਾਂਦੀ ਹੈ। rishi shah ਦੀ ਕੰਪਨੀ ਆਊਟਕਮ ਹੈਲਥ 2011 ਦੇ ਵਿੱਚ 11 ਕਰਮਚਾਰੀਆਂ ਤੋਂ 2017 ਦੇ ਵਿੱਚ 500 ਤੋਂ ਵੱਧ ਅਤੇ ਬਹੁਤ ਘੱਟ ਸਮੇਂ ਦੇ ਵਿੱਚ ਜਿਹੜੀ ਆ ਬਹੁਤ ਅੱਗੇ ਵੱਧ ਗਈ ਸੀ। ਸ਼ਿਕਾਗੋ ਦੀਆਂ ਸਭ ਤੋਂ ਚਰਚਿਤ ਤਕਨੀਕੀ ਕੰਪਨੀਆਂ ਵਿੱਚੋਂ ਇੱਕ ਸੀ। ਹਾਲਾਂਕਿ rishi shah ਨੇ ਆਪਣਾ ਪੂਰਾ ਸਾਮਰਾਜ ਝੂਠ ਤੇ ਬਣਾਇਆ ਸੀ ਅਤੇ ਇਸ ਕਾਰਨ ਸਫਲਤਾ ਦੇ ਸੱਤਵੇਂ ਅਸਮਾਨ ਤੇ ਉੱਡ ਰਹੇ rishi shah ਨੂੰ ਕੁਝ ਹੀ ਸਮੇਂ ਦੇ ਵਿੱਚ ਜ਼ਮੀਨ ਉੱਤੇ ਜਿਹੜਾ ਉਹ ਡਿੱਗ ਕੇ ਆ ਗਿਆ। 80% ਆਊਟਕਮ ਹੈਲਥ ਦੇ ਜਿਹੜੇ ਮਾਲਕ rishi shah ਜਦੋਂ ਨਾਰਥ ਵੈਸਟਰਨ ਯੂਨੀਵਰਸਿਟੀ ਦੇ ਵਿੱਚ ਇੱਕ ਵਿਦਿਆਰਥੀ ਸੀ, ਉਸ ਸਮੇਂ ਉਸਨੇ ਇੱਕ ਕੰਪਨੀ ਬਣਾਈ ਸੀ ਤੇ ਜਿਸ ਦਾ ਕੰਮ ਡਾਕਟਰਾਂ ਦੇ ਦਫ਼ਤਰਾਂ, ਹਸਪਤਾਲਾਂ ਜਾਂ ਕਲੀਨਿਕ ਵੇਟਿੰਗ ਰੂਮ ਦੇ ਵਿੱਚ ਲਗਾਏ ਗਏ ਟੀਵੀ ਜਾਂ ਟੈਬਲੇਟਾਂ ਤੇ ਫਾਰਮਾ ਕੰਪਨੀ ਦੇ ਇਸ਼ਤਿਹਾਰ ਦਿਖਾਉਣਾ ਸੀ। ਤੇ ਕੋਈ ਵੀ ਕੰਪਨੀ ਇਸ਼ਤਿਹਾਰਾਂ ਤੇ ਖਰਚ ਕਰਦੇ ਸਮੇਂ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੰਦੀ ਹੈ ਕਿ ਕੀ ਉਸ ਦਾ ਵਿਗਿਆਪਨ ਟੀਚੇ ਵੱਲ ਦਰਸ਼ਕਾਂ ਤੱਕ ਪਹੁੰਚਦਾ ਵੀ ਹੈ ਕਿ ਨਹੀਂ। rishi shah ਦੀ ਕੰਪਨੀ ਦੀ ਸੇਵਾ ਦੇ ਵਿੱਚ ਇਸ ਪੱਖੋਂ ਵਿਲੱਖਣ ਸੀ ਕਿ ਇਹ ਡਾਕਟਰਾਂ ਦੇ ਕਲੀਨਿਕਾਂ ਦੇ ਵਿੱਚ ਫਾਰਮਾ ਵਿਗਿਆਪਨ ਜਿਹੜੀ ਆ ਉਹ ਦਿਖਾਉਂਦੀ ਸੀ, ਤਾਂ ਜੋ ਇਹ ਵਿਗਿਆਪਨ ਸਿੱਧੇ ਤੌਰ ਤੇ ਇਸ ਦੇ ਨਿਸ਼ਾਨੇ ਵੱਲ ਦਰਸ਼ਕਾਂ ਨੂੰ ਜਿਹੜਾ ਦਿਖਾਈ ਦੇਣ ਅਤੇ ਫਾਰਮਾ ਕੰਪਨੀਆਂ ਇਸ ਦੇ ਲਈ ਰਿਸ਼ੀ ਨੂੰ ਜਿਹੜੀ ਮੋਟੀ ਫੀਸ ਦੇਣ ਨੂੰ ਤਿਆਰ ਹੁੰਦੀਆਂ ਸਨ। ਪਿਛਲੇ ਸਾਲ ਕੇਸ ਦੀ ਸੁਣਵਾਈ ਦੇ ਦੌਰਾਨ ਸਰਕਾਰੀ ਵਕੀਲ ਨੇ ਇਸ ਬਾਰੇ ਖੁਲਾਸੇ ਕੀਤੇ ਆ ਕਿ ਅਰਬ ਡਾਲਰ ਦਾ ਘਪਲਾ ਕਿਵੇਂ ਕੀਤਾ ਗਿਆ ਸੀ। ਅਦਾਲਤ ਵਿੱਚ ਪੇਸ਼ ਕੀਤੀਆਂ ਗਈਆਂ ਰਿਪੋਰਟਾਂ ਦੇ ਅਨੁਸਾਰ rishi shah ਕੰਪਨੀ ਫਾਰਮਾ ਤੋਂ ਜਿਹੜੀਆਂ ਆਪਣੇ ਇਸ਼ਤਿਹਾਰਾਂ ਨੂੰ ਦਿਖਾਉਣ ਦੇ ਝੂਠੇ ਅੰਕੜੇ ਦੇ ਕੇ ਮੋਟੀਆਂ ਕੀਮਤਾਂ ਵਸੂਲ ਕਰ ਰਹੀ ਸੀ। ਇੱਥੇ ਉਹਨੇ ਕਿੰਨੇ ਡਾਕਟਰਾਂ ਨੇ ਆਪਣੇ ਟੀਵੀ ਅਤੇ ਟੈਬਲੇਟ ਜਿਹੜੇ ਲਗਾਏ ਹੋਏ ਹਨ।
ਸੌਖੇ ਸ਼ਬਦਾਂ ਵਿੱਚ rishi shah ਦੀ ਕੰਪਨੀ ਨੇ ਅਸਲ ਦੇ ਵਿੱਚ ਉਹਨਾਂ ਡਾਕਟਰਾਂ ਦੀ ਗਿਣਤੀ ਦੇ ਅਸਲ ਅੰਕੜੇ ਜਿਹੜੇ ਉਹ ਛੁਪਾਏ ਤੇ ਜਿਨ੍ਹਾਂ ਨੇ ਅਸਲ ਦੇ ਵਿੱਚ ਆਪਣੇ ਟੀਵੀ ਅਤੇ ਟੈਬਲੇਟ ਉੱਥੇ ਲਗਾਏ ਹੋਏ ਸਨ। ਆਪਣੇ ਗਾਹਕਾਂ ਨੂੰ ਝੂਠੇ ਅਤੇ ਵੱਡੇ ਅੰਕੜੇ ਪੇਸ਼ ਕੀਤੇ ਅਤੇ ਝੂਠੇ ਵਾਅਦੇ ਕਰਕੇ ਉਹਨਾਂ ਤੋਂ ਹੋਰ ਡਾਲਰਾਂ ਦੀ ਜਿਹੜੀ ਉਹਨੇ ਲੁੱਟ ਖਸੁੱਟ ਕੀਤੀ ਅਤੇ ਉਹਨਾਂ ਦੇ ਇਸ਼ਤਿਹਾਰਾਂ ਤੇ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੇ ਉਹ ਪਹੁੰਚਣ ਲੱਗੇ। ਕੰਪਨੀਆਂ ਨੂੰ ਧੋਖਾ ਦੇਣ ਦੇ ਨਾਲ ਨਾਲ rishi shah ਨੇ ਨਿਵੇਸ਼ਕਾਂ ਤੋਂ ਫੰਡ ਸੁਰੱਖਿਅਤ ਕਰਜ਼ੇ ਪ੍ਰਾਪਤ ਕਰਨ ਦੇ ਲਈ ਕੰਪਨੀ ਦੇ ਮਾਲੀਏ ਦੇ ਅੰਕੜਿਆਂ ਦੇ ਵਿੱਚ ਵੀ ਜਿਹੜੀ ਉਹਨੇ ਹੇਰਾਫੇਰੀ ਕੀਤੀ। ਰਿਣਦਾਤਿਆਂ ਅਤੇ ਉੱਚ ਪ੍ਰੋਫਾਈਲ ਨਿਵੇਸ਼ਕਾਂ ਤੋਂ 1 ਬਿਲੀਅਨ ਡਾਲਰ ਜਿਹੜੇ ਉਹਨੇ ਇਕੱਠੇ ਕੀਤੇ। ਹਾਲਾਂਕਿ rishi shah ਦੀ ਕੰਪਨੀ ਆਊਟਕਮ ਹੈਲਥ ਦੇ ਇੱਕ ਸਾਬਕਾ ਵਿਸ਼ਲੇਸ਼ਕ ਨੇ ਆਪਣੇ ਅਮਰੀਕੀ ਅਖਬਾਰ ਦੇ ਵਿੱਚ ਸਟਰੀਟ ਜਰਨਲ ਨੂੰ ਕੰਪਨੀ ਦੇ ਵਿੱਚ ਚੱਲ ਰਹੀ ਧੋਖਾਧੜੀ ਦੀ ਜਿਹੜੀ ਗਤੀਵਿਧੀ ਬਾਰੇ ਸੰਵੇਦਨਸ਼ੀਲ ਉਹਨੇ ਜਾਣਕਾਰੀ ਵੀ ਦਿੱਤੀ ਸੀ, ਜਿਸ ਤੇ ਅਖਬਾਰ ਨੇ 2017 ਦੇ ਵਿੱਚ ਇੱਕ ਹੈਰਾਨ ਕਰਨ ਵਾਲੀ ਜਿਹੜੀ ਰਿਪੋਰਟ ਹੈ ਉਹ ਪ੍ਰਕਾਸ਼ਿਤ ਕੀਤੀ ਸੀ, ਜਿਸ ਦਾ ਪ੍ਰਤੀਕਰਮ ਸ਼ੁਰੂ ਹੋਇਆ ਸੀ। rishi shah ਅਤੇ ਉਸ ਦੀ ਕੰਪਨੀ ਅਤੇ ਵਾਲ ਸਟਰੀਟ ਜਰਨਲ ਦੇ ਵਿੱਚ ਇੱਕ ਰਿਪੋਰਟ ਦੇ ਨਤੀਜਿਆਂ ਹੈਲਥ ਦੇ ਕਾਰੋਬਾਰ ਨੂੰ ਉਲਟਾ ਦਿੱਤਾ। ਨਿਵੇਸ਼ਕਾਂ ਨੇ rishi shah ਅਤੇ ਸ਼ਰਧਾ ਅਗਰਵਾਲ ਤੇ ਮੁਕੱਦਮਾ ਦਰਜ ਕੀਤਾ, ਜਿਨ੍ਹਾਂ ਨੂੰ ਆਪਣਾ ਅਹੁਦਾ ਛੱਡਣਾ ਪਿਆ। ਹਾਲਾਂਕਿ ਕੰਪਨੀ ਨੇ 2018 ਦੇ ਵਿੱਚ ਨਿਵੇਸ਼ਕਾਂ ਅਤੇ ਰਿਣਦਾਤਿਆਂ ਦੇ ਨਾਲ ਸਮਝੌਤਾ ਕੀਤਾ ਅਤੇ 2019 ਦੇ ਵਿੱਚ ਕੰਪਨੀ ਨੇ ਸੰਘੀ ਧੋਖਾਧੜੀ ਦੀਆਂ ਜਾਂਚਾਂ ਨੂੰ ਹੱਲ ਕਰਨ ਦੇ ਲਈ ਫਾਰਮਾ ਕੰਪਨੀਆਂ ਨੂੰ ਜਿਹੜੀਆਂ ਨੇ 70 ਮਿਲੀਅਨ ਡਾਲਰ ਦਾ ਭੁਗਤਾਨ ਕਰਨ ਦੇ ਲਈ ਜਿਹੜੀ ਉਹਨਾਂ ਨੇ ਸਹਿਮਤੀ ਦਿੱਤੀ। ਫਿਰ ਵੀ ਘੁਟਾਲੇ ਦੇ ਵਿੱਚ ਕੰਪਨੀ ਦੇ ਤਿੰਨ ਉੱਚ ਅਧਿਕਾਰੀਆਂ ਦੀ ਭੂਮਿਕਾ ਦੀ ਜਾਂਚ ਦੇ ਲਈ ਅਦਾਲਤ ਦੇ ਵਿੱਚ ਇੱਕ ਅਪਰਾਧਿਕ ਧੋਖਾਧੜੀ ਦਾ ਜਿਹੜਾ ਮੁਕੱਦਮਾ ਉਹ ਸ਼ੁਰੂ ਸੀ। rishi shah ਨੂੰ ਸਜ਼ਾ ਸੁਣਾਉਂਦੇ ਹੋਏ ਯੂਐਸ ਜ਼ਿਲ੍ਹਾ ਜੱਜ ਥਾਮਸ ਡਰਕਿਨ ਨੇ ਕਿਹਾ ਕਿ ਦੋਸ਼ੀ ਨੇ ਆਪਣੇ ਲਾਲਚ ਨੂੰ ਜਿਹੜਾ ਉਹ ਪੂਰਾ ਕਰਨ ਅਤੇ ਵੱਡਾ ਆਦਮੀ ਬਣਨ ਦੀ ਬਹੁਤ ਹੀ ਚਲਾਕੀ ਦੇ ਨਾਲ ਜਿਹੜੇ ਉਹਨੇ ਪੂਰੇ ਘੁਟਾਲੇ ਨੂੰ ਹੈ ਜਿਹੜਾ ਉਹਨੇ ਅੰਜਾਮ ਦਿੱਤਾ ਹੈ ਤੇ ਇਸ ਦੇ ਨਾਲ ਹੀ ਇਹ ਯਕੀਨੀ ਬਣਾਉਣ ਦੇ ਲਈ ਹਰ ਥਾਂ ਤੇ ਧਿਆਨ ਰੱਖਿਆ ਗਿਆ ਕਿ ਕੋਈ ਗਲਤੀ ਨਾ ਹੋਵੇ। ਸਰਕਾਰੀ ਵਕੀਲ ਨੇ ਅਦਾਲਤ ਦੇ ਵਿੱਚ ਦਲੀਲ ਦਿੱਤੀ ਹੈ ਕਿ rishi shah 1 ਬਿਲੀਅਨ ਡਾਲਰ ਦੇ ਘੁਟਾਲੇ ਦਾ ਮਾਸਟਰਮਾਈਂਡ ਸੀ ਅਤੇ ਉਸ ਨੂੰ ਘੱਟੋ-ਘੱਟ 15 ਸਾਲ ਦੀ ਜਿਹੜੀ ਕੈਦ ਦੀ ਸਜ਼ਾ ਦੀ ਮੰਗ ਕੀਤੀ ਗਈ। ਆਖਰਕਾਰ ਦੋਹਾਂ ਪੱਖਾਂ ਦੀਆਂ ਦਲੀਲਾਂ ਨੂੰ ਸੁਣਨ ਤੋਂ ਬਾਅਦ ਜੱਜ ਨੇ rishi shah ਨੂੰ 7.5 ਸਾਲ ਦੀ ਜਿਹੜੀ ਸਜ਼ਾ ਸੁਣਾਈ, ਪਰ rishi shah ਨੇ ਹੇਠਲੀ ਅਦਾਲਤ ਵੱਲੋਂ ਸੁਣਾਈ ਸਜ਼ਾ ਖਿਲਾਫ ਅਪੀਲ ਕਰਨ ਦੀ ਜਿਹੜੀ ਪ੍ਰਤੀਕਿਰਿਆ ਉਹ ਸ਼ੁਰੂ ਕਰ ਦਿੱਤੀ। rishi shah ਤੇ ਕੁੱਲ 22 ਦੋਸ਼ ਆਇਦ ਕੀਤੇ ਗਏ ਹਨ ਤੇ ਜਿਨ੍ਹਾਂ ਦੇ ਵਿੱਚ ਅਦਾਲਤ ਨੇ ਉਹਨੂੰ 19 ਦੋਸ਼ਾਂ ਦੇ ਵਿੱਚ ਉਸ ਨੂੰ ਦੋਸ਼ੀ ਠਹਿਰਾਇਆ ਸੀ।